ਦੋਸਤੋ, ਕਿਉਂ ਡਰਦੇ ਨੇ ਪੰਜਾਬ ਦੇ ਲੋਕ ਸੂਰਜ ਗ੍ਰਹਿ ਤੋਂ? ਕੀ ਕਾਰਨ ਹੈ? ਅੱਜ ਦੀ ਇਸ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਦੱਸਾਂਗੇ। ਵੈਸੇ ਤਾਂ ਤੁਹਾਨੂੰ ਵੀ ਪਤਾ ਵੀ ਪੰਜਾਬੀਆਂ ਦੇ ਦੂਰ ਦੂਰ ਤੱਕ ਚਰਚੇ ਨੇ, ਤੇ ਪਰ ਬਹੁਤ ਸਾਰੇ ਲੋਕ ਨੇ ਜਿਹੜੇ ਪੰਜਾਬ ਦੇ ਵਿੱਚ ਉਹ ਡਰਦੇ ਨੇ ਸੂਰਜ ਗ੍ਰਹਿ ਤੋਂ, ਜਾਂ ਕੋਈ ਹੋਰ ਗ੍ਰਹਿ ਲੱਗਦਾ ਉਦੋਂ ਵੀ ਉਹ ਡਰਦੇ ਨੇ। ਇਹਦਾ ਕੀ ਕਾਰਨ ਹੈ? ਮੈਂ ਨਹੀਂ ਕਹਿੰਦਾ ਵੀ ਪੂਰਾ ਪੰਜਾਬ ਹੀ ਡਰਦਾ ਗਾ, ਬਹੁਤ ਸਾਰੇ ਲੋਕ ਨੇ। ਬਾਕੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ, ਪਹਿਲਾਂ ਤੁਸੀਂ ਆਹ ਪੂਰੀ ਵੀਡੀਓ ਦੇਖੋ।
ਅੱਠ ਅਪ੍ਰੈਲ ਯਾਨੀ ਸੋਮਵਾਰ ਨੂੰ ਦੁਨੀਆ ਦੇ ਕਈ ਹਿੱਸਿਆਂ ਵਿੱਚ ਸੂਰਜ ਗ੍ਰਹਿਣ ਦੇਖਣ ਨੂੰ ਮਿਲੇਗਾ। ਇਸ ਨੂੰ ਲੈ ਕੇ ਦੁਨੀਆ ਭਰ ਦੇ ਲੋਕ ਉਤਸ਼ਾਹਿਤ ਹਨ, ਕਿਉਂਕਿ ਉੱਤਰੀ ਅਮਰੀਕਾ ਦੇ ਕੁਝ ਹਿੱਸਿਆਂ ਵਿੱਚ ਪੂਰਨ ਸੂਰਜ ਗ੍ਰਹਿਣ ਦਿਖੇਗਾ ਅਤੇ ਚਾਰ ਮਿੰਟ ਨੌਂ ਸਕਿੰਟ ਤੱਕ ਪੂਰੀ ਤਰ੍ਹਾਂ ਨਾਲ ਹਨੇਰਾ ਰਹੇਗਾ। ਇਹ ਸਮਾਂ ਪਿਛਲੇ ਸੂਰਜ ਗ੍ਰਹਿਣਾਂ ਦੀ ਤੁਲਨਾ ਵਿੱਚ ਕਾਫੀ ਲੰਬਾ ਹੈ। ਇਹ ਸੂਰਜ ਗ੍ਰਹਿਣ ਕੈਨੇਡਾ, ਉੱਤਰੀ ਅਮਰੀਕਾ ਤੋਂ ਲੈ ਕੇ ਮੈਕਸੀਕੋ ਤੱਕ ਦਿਖੇਗਾ। ਹਾਲਾਂਕਿ ਭਾਰਤ ਵਿੱਚ ਇਹ ਸੂਰਜ ਗ੍ਰਹਿਣ ਨਹੀਂ ਦਿਖੇਗਾ। ਇਹ ਪੂਰਨ ਸੂਰਜ ਗ੍ਰਹਿਣ ਕਿੰਨਾ ਦੁਰਲੱਭ ਹੈ, ਇਸ ਦਾ ਅੰਦਾਜ਼ਾ ਇਸ ਤੋਂ ਲਗਾਇਆ ਜਾ ਸਕਦਾ ਹੈ ਕਿ ਅਮਰੀਕਾ, ਕੈਨੇਡਾ ਅਤੇ ਮੈਕਸੀਕੋ ਤਿੰਨਾਂ ਦੇਸ਼ਾਂ ਨੂੰ ਮਿਲਾ ਕੇ ਇਸ ਸਦੀ ਵਿੱਚ ਪਹਿਲੀ ਵਾਰ ਪੂਰਨ ਸੂਰਜ ਗ੍ਰਹਿਣ ਦੇਖਣ ਨੂੰ ਮਿਲੇਗਾ। ਇਸ ਦੌਰਾਨ ਵਿਗਿਆਨੀਆਂ ਨੇ ਕਈ ਤਜਰਬੇ ਵੀ ਕਰਨ ਦੀ ਯੋਜਨਾ ਬਣਾਈ ਹੈ। ਨਾਰਥ ਕੈਰੋਲੀਨਾ ਸਟੇਟ ਯੂਨੀਵਰਸਿਟੀ ਦੇ ਪ੍ਰੋਫੈਸਰ ਹਾਰਟਸਟੋਨ ਰੋਜ਼ ਸੋਮਵਾਰ ਨੂੰ ਟੈਕਸਸ ਦੇ ਇੱਕ ਚਿੜੀਆ ਘਰ ਵਿੱਚ ਮੌਜੂਦ ਰਹਿਣਗੇ। ਉਹ ਸੂਰਜ ਗ੍ਰਹਿਣ ਦੇ ਦੌਰਾਨ ਵੱਖ-ਵੱਖ ਜਾਨਵਰਾਂ ਜਿਵੇਂ ਗੋਰਿਲਾ, ਜਿਰਾਫ ਅਤੇ ਗੈਲਾਪਾਗੋਸ ਕੱਛੂਆਂ ਦੇ ਵਿਹਾਰ ਵਿੱਚ ਹੋਣ ਵਾਲੀਆਂ ਤਬਦੀਲੀਆਂ ਨੂੰ ਦੇਖਣਗੇ। ਜਦੋਂ ਦੁਪਹਿਰ ਦੇ ਸਮੇਂ ਅਚਾਨਕ ਹਨੇਰਾ ਹੋ ਜਾਂਦਾ ਹੈ ਤਾਂ ਜਾਨਵਰ ਵੱਖ ਤਰ੍ਹਾਂ ਦੀ ਪ੍ਰਤੀਕਿਰਿਆ ਕਰਨ ਲੱਗਦੇ ਹਨ। ਉਂਝ ਇਸ ਦੌਰਾਨ ਇਹ ਜਾਨਵਰ ਕੁਝ ਅਜੀਬ ਚੀਜ਼ਾਂ ਵੀ ਕਰ ਸਕਦੇ ਹਨ, ਜਿਵੇਂ ਕਿ ਪ੍ਰੋਫੈਸਰ ਹਾਰਟਸਟੋਨ ਸਾਲ ਦੋ ਹਜ਼ਾਰ ਸਤਾਰਾਂ ਵਿੱਚ ਲੱਗੇ ਸੂਰਜ ਗ੍ਰਹਿਣ ਨੂੰ ਯਾਦ ਕਰਦੇ ਹੋਏ ਦੱਸਦੇ ਹਨ ਕਿ ਉਸ ਵੇਲੇ ਸੂਰਜ ਗ੍ਰਹਿਣ ਲੱਗਣ ਤੇ ਕਛੂਏ ਅਚਾਨਕ ਆਪਣੇ ਸਾਥੀ ਦੇ ਨਾਲ ਸਬੰਧ ਬਣਾਉਣ ਲੱਗੇ ਸਨ। ਇਸੇ ਤਰ੍ਹਾਂ ਕਈ ਪੰਛੀ ਅਚਾਨਕ ਹਨੇਰਾ ਹੋਣ ਤੇ ਆਪਣੇ ਆਲ੍ਹਣੇ ਵੱਲ ਪਰਤਣ ਲੱਗਦੇ ਹਨ ਅਤੇ ਕੁਝ ਮਿੰਟ ਬਾਅਦ ਮੁੜ ਤੋਂ ਸੂਰਜ ਚੜ੍ਹਦਾ ਵੇਖ ਉਹ ਪਰੇਸ਼ਾਨ ਹੋ ਜਾਂਦੇ ਹਨ। ਉੱਥੇ ਹੀ ਅਮਰੀਕਾ ਦੇ ਵਰਜੀਨੀਆ ਵਿੱਚ ਨਾਸਾ ਦੇ ਵਾਲੋਪਸ ਬੇਸ ਤੋਂ ਤਿੰਨ ਸਾਊਂਡਿੰਗ ਰਾਕੇਟ ਐਕਲਿਪਸ ਬੈਲਟ ਤੋਂ ਦੂਰ ਲਾਂਚ ਕੀਤੇ ਜਾਣਗੇ। ਇਹ ਰਾਕੇਟ ਸੂਰਜ ਗ੍ਰਹਿਣ ਦੇ ਦੌਰਾਨ ਵਾਤਾਵਰਣ ਵਿੱਚ ਹੋਣ ਵਾਲੀਆਂ ਤਬਦੀਲੀਆਂ ਨੂੰ ਰਿਕਾਰਡ ਕਰਨਗੇ। ਤਿੰਨੋਂ ਸਾਊਂਡਿੰਗ ਰਾਕੇਟ ਧਰਤੀ ਤੋਂ ਚਾਰ ਸੌ ਵੀਹ ਕਿਲੋਮੀਟਰ ਦੀ ਉਚਾਈ ਤੱਕ ਜਾਣਗੇ ਅਤੇ ਫਿਰ ਧਰਤੀ ਉੱਤੇ ਕ੍ਰੈਸ਼ ਹੋ ਜਾਣਗੇ। ਪਹਿਲਾ ਰਾਕੇਟ ਗ੍ਰਹਿਣ ਤੋਂ ਪੰਤਾਲੀ ਮਿੰਟ ਪਹਿਲਾਂ, ਦੂਸਰਾ ਰਾਕੇਟ ਗ੍ਰਹਿਣ ਦੇ ਦੌਰਾਨ ਅਤੇ ਤੀਜਾ ਰਾਕੇਟ ਗ੍ਰਹਿਣ ਦੇ ਪੰਤਾਲੀ ਮਿੰਟ ਬਾਅਦ ਲਾਂਚ ਹੋਵੇਗਾ। ਅਤੀਤ ਵਿੱਚ ਵੀ ਗ੍ਰਹਿਣ ਦੌਰਾਨ ਕੀਤੇ ਗਏ ਅਧਿਐਨਾਂ ਨੇ ਇਤਿਹਾਸ ਵਿੱਚ ਕੁਝ ਮਹੱਤਵਪੂਰਨ ਖੋਜਾਂ ਕੀਤੀਆਂ ਹਨ। ਅਲਬਰਟ ਆਇਨਸਟਾਈਨ ਦੇ ਜਨਰਲ ਰਿਲੇਟਿਵਿਟੀ ਦੇ ਸਿਧਾਂਤ ਦੀ ਪੁਸ਼ਟੀ ਉੱਨੀ ਮਈ ਉੱਨੀ ਸੌ ਉੱਨੀ ਨੂੰ ਸੂਰਜ ਗ੍ਰਹਿਣ ਦੌਰਾਨ ਆਰਥਰ ਐਡਿੰਗਟਨ ਦੁਆਰਾ ਲਈ ਗਈ ਇੱਕ ਤਸਵੀਰ ਵਿੱਚ ਹੋਈ ਸੀ। ਅਠਾਰਾਂ ਸੌ ਛਿਆਹਠ ਵਿੱਚ ਸੂਰਜ ਗ੍ਰਹਿਣ ਦੀ ਰਿਕਾਰਡਿੰਗ ਦੌਰਾਨ ਹੀਲੀਅਮ ਦੀ ਖੋਜ ਵੀ ਕੀਤੀ ਗਈ ਸੀ। ਉਧਰ ਅਰਸਤੂ ਨੇ ਚੰਦਰ ਗ੍ਰਹਿਣ ਦੌਰਾਨ ਧਰਤੀ ਤੇ ਪਏ ਅਰਧ ਗੋਲਾਕਾਰ ਪਰਛਾਵੇਂ ਨੂੰ ਦੇਖ ਕੇ ਹੀ ਸਾਬਿਤ ਕੀਤਾ ਕਿ ਧਰਤੀ ਚਪਟੀ ਨਹੀਂ ਸਗੋਂ ਗੋਲ ਹੈ।
ਦੋਸਤੋ, ਤੁਸੀਂ ਪੂਰੀ ਵੀਡੀਓ ਦੇਖ ਚੁੱਕੇ ਹੋ। ਹੁਣ ਆਪਾਂ ਗੱਲ ਕਰਾਂਗੇ ਵੀ ਜਿਹੜੇ ਪੰਜਾਬ ਦੇ ਬਹੁਤੇ ਲੋਕ ਨੇ ਉਹ ਸੂਰਜ ਗ੍ਰਹਿ ਲੱਗਣ ਤੋਂ ਜਾਂ ਫਿਰ ਕੋਈ ਹੋਰ ਗ੍ਰਹਿ ਲੱਗਣ ਤੋਂ ਕਿਉਂ ਡਰਦੇ ਨੇ, ਕਿਉਂਕਿ ਤੁਹਾਨੂੰ ਵੀ ਪਤਾ ਵੀ ਜਦੋਂ ਦੋਸਤੋ ਕਿਸੇ ਬੰਦੇ ਨੂੰ ਵਹਿਮ ਪਾ ਦਿੱਤਾ ਜਾਵੇ ਤਾਂ ਉਹ ਬਹੁਤ ਜ਼ਿਆਦਾ ਡਰਨ ਲੱਗ ਜਾਂਦਾ। ਤੁਸੀਂ ਇਹ ਵੀਡੀਓ ਦੇ ਵਿੱਚ ਦੇਖ ਚੁੱਕੇ ਹੋ ਵੀ ਜਿਹੜੇ ਗੋਰੇ ਨੇਗੇ ਉਹ ਬੜੀ ਹੀ ਖੁਸ਼ੀ ਦੇ ਨਾਲ ਸੂਰਜ ਗ੍ਰਹਿ ਨੂੰ ਦੇਖਣ ਵਾਸਤੇ ਆਏ ਨੇ। ਉਹਨਾਂ ਨੇ ਲੱਖਾਂ ਡਾਲਰ ਖਰਚ ਕੀਤੇ ਨੇ ਸੂਰਜ ਗ੍ਰਹਿ ਨੂੰ ਦੇਖਣ ਵਾਸਤੇ, ਉਹ ਕਿਉਂਕਿ ਜਿਹੜਾ ਇਹ ਸੂਰਜ ਗ੍ਰਹਿ ਸੀ ਜ਼ਿਆਦਾਤਰ ਕੈਨੇਡਾ, ਅਮਰੀਕਾ ਅਤੇ ਮੈਕਸੀਕੋ ਦੇ ਵਿੱਚ ਹੀ ਦਿਖਿਆ ਸੀਗਾ, ਜਿੱਥੇ ਇਹ ਪੂਰਨ ਤੌਰ 'ਤੇ ਕੈਨੇਡਾ, ਮੈਕਸੀਕੋ ਅਤੇ ਅਮਰੀਕਾ ਦੇ ਕੁਝ ਹਿੱਸਿਆਂ ਦੇ ਵਿੱਚ ਜਿੱਥੇ ਇਹ ਪੂਰਨ ਤੌਰ ਦੇ ਉੱਤੇ ਜਿਹੜਾ ਗ੍ਰਹਿ ਸੀਗਾ ਦੇਖਣਾ ਸੀਗਾ, ਜਿੱਥੇ ਥਾਂ ਦੇ ਉੱਤੇ ਪੂਰਾ ਹਨੇਰਾ ਹੋਣਾ ਸੀਗਾ, ਉਸ ਥਾਂ ਦੇ ਉੱਤੇ ਜਿੰਨੇ ਵੀ ਹੋਟਲ ਸੀਗੇ ਉਹ ਸਾਰੇ ਪੂਰੇ ਬੁੱਕ ਹੋ ਚੁੱਕੇ ਸੀਗੇ, ਪੂਰੇ ਫੁੱਲ ਸੀਗੇ। ਅਤੇ ਕਿਉਂਕਿ ਕਈ ਦਿਨ ਪਹਿਲਾਂ ਹੀ ਲੋਕਾਂ ਨੇ ਆ ਕੇ ਉਹਨਾਂ ਦੀ ਬੁਕਿੰਗ ਸ਼ੁਰੂ ਕਰਤੀ ਸੀਗੀ ਅਤੇ ਵੱਡੀ ਤਾਦਾਦ ਦੇ ਵਿੱਚ ਲੋਕ ਪਹੁੰਚੇ ਹੋਏ ਸੀਗੇ। ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਚੁੱਕੇ ਹੋ ਵੀ ਕਿਵੇਂ ਲੋਕ ਦੇਖਣ ਪਹੁੰਚੇ ਹੋਏ ਸੀਗੇ। ਅਤੇ ਦੂਜੇ ਪਾਸੇ ਜਿਹੜੇ ਪੰਜਾਬ ਦੇ ਕਈ ਲੋਕ ਨੇਗੇ ਉਹ ਸੂਰਜ ਗ੍ਰਹਿ ਤੋਂ ਡਰਦੇ ਸੀਗੇ, ਕਿਉਂਕਿ ਉਹਨਾਂ ਨੂੰ ਬਹੁਤ ਸਾਰੇ ਜੋਤਸ਼ੀਆਂ ਨੇ ਜਾਂ ਕਿਸੇ ਹੋਰ ਲੋਕਾਂ ਨੇ ਵਹਿਮ ਭਰਮ ਪਾ ਕੇ, ਜਿਹੜੇ ਵਹਿਮ ਭਰਮ ਪਾਉਂਦੇ ਨੇ, ਉਹਨਾਂ ਨੇ ਉਹਨਾਂ ਨੂੰ ਡਰਾਇਆ ਹੋਇਆ ਸੀ ਕਿ ਜੇ ਕਿਤੇ ਤੁਸੀਂ ਸੂਰਜ ਗ੍ਰਹਿ ਦੇਖ ਲਿਆ ਤਾਂ ਤੁਹਾਡਾ ਬਹੁਤ ਸਾਰਾ ਬੁਰਾ ਹੋ ਜਾਊਗਾ, ਤੁਹਾਡੇ ਅਨਰਥ ਹੋ ਜਾਊਗਾ, ਤੁਹਾਡੀ ਜ਼ਿੰਦਗੀ ਤਬਾਹ ਹੋ ਜਾਊਗੀ, ਬਰਬਾਦ ਹੋ ਜਾਊਗੀ। ਇੱਕ ਪਾਸੇ ਦੇਖ ਸਕਦੇ ਹੋ ਵੀ ਜਿਹੜੇ ਲੋਕ ਫੋਰਨ ਦੇ ਲੋਕ ਨੇ ਉਹ ਕਿੰਨੇ ਪੋਜ਼ੀਟਿਵ ਨੇ ਅਤੇ ਉਹ ਆਪਣੇ ਬੱਚਿਆਂ ਨੂੰ ਵੀ ਅਤੇ ਆਪਣੀ ਪੂਰੀ ਫੈਮਿਲੀ ਨੂੰ ਸੂਰਜ ਗ੍ਰਹਿ ਦਿਖਾਉਣ ਦੇ ਲਈ ਲੈ ਕੇ ਆਏ, ਅਤੇ ਦੂਜੇ ਪਾਸੇ ਆਪਣੇ ਲੋਕ ਕਹਿ ਰਹੇ ਨੇ ਕਿ ਇਸ ਗ੍ਰਹਿ ਨੂੰ ਮੱਥੇ ਨਾ ਲਾਓ, ਇਹ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਅਸ਼ੁਭ ਹੈ। ਹੁਣ ਬਾਕੀ ਦੋਸਤੋ ਫੈਸਲਾ ਤੁਸੀਂ ਕਰਨਾ ਵੀ ਇਹ ਸਹੀ ਆ ਜਾਂ ਗਲਤ ਹੈ। ਅਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਕਰ ਦਿਓ। ਮਿਲਦੇ ਆ ਕਿਸੇ ਹੋਰ ਵੀਡੀਓ ਦੇ ਵਿੱਚ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।